ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਨੰਦਪੁਰ ਸਾਹਿਬ ਰੋਡ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਦੇ ਦਫ਼ਤਰ ਦੇ ਸਾਹਮਣੇ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਲਈ ਧਰਨਾ ਦਿੱਤਾ ਗਿਆ। ਇਸ ਮੌਕੇ ਤੇ ਕਿਸਾਨ ਆਗੂ ਗੁਰਨੇਕ ਸਿੰਘ ਭੱਜਲ, ਕੁੱਲ ਹਿੰਦ ਕਿਸਾਨ ਸਭਾ ਦੇ ਮੀਤ ਪ੍ਰਧਾਨ ਦਰਸ਼ਨ ਸਿੰਘ ਮੱਟੂ, ਸੀਟੂ ਆਗੂ ਮਹਿੰਦਰ ਕੁਮਾਰ ਵੱਡੋਆਣ, ਸੁਭਾਸ਼ ਮੱਟੂ, ਗੁਰਮੇਸ਼ ਸਿੰਘ ਢੇਸੀ, ਕੁਲਵਿੰਦਰ ਸਿੰਘ ਚਾਹਲ, ਕੁਲਭੂਸ਼ਣ ਕੁਮਾਰ, ਬਲਵੰਤ ਰਾਮ ਆਦਿ ਅਨੇਕਾਂ ਆਗੂਆਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਜੀ, ਕੀ ਕਹੋਗੇ, ਅੱਜ ਜਿਹੜਾ ਇੱਥੇ ਅੱਜ ਧਰਨਾ ਲੱਗਿਆ ਹੈ, ਕਿਸ ਜਥੇਬੰਦੀ ਦਾ?
ਇਹ ਐਸਕੇਐਮ ਵੱਲੋਂ ਗਦਰੀ ਬਾਬਿਆਂ ਦਾ, ਬੱਬਰ ਅਕਾਲੀਆਂ ਦਾ ਇਲਾਕਾ Garhshankar ਆ, ਸੱਦਾ ਸੰਯੁਕਤ ਕਿਸਾਨ ਮੋਰਚੇ ਦਾ। ਮੈਂ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਕਹਿਣਾ ਚਾਹੁੰਦਾ, ਜਿਹੜੀਆਂ 18 ਮੰਗਾਂ ਲਈ ਭਗਵੰਤ ਸਿੰਘ ਮਾਨ ਪਿੱਛੋਂ ਉੱਠ ਕੇ ਚਲੇ ਗਿਆ ਮੁੱਖ ਮੰਤਰੀ ਪੰਜਾਬ, ਉਹਨੂੰ ਦੁਬਾਰਾ ਗੱਲ ਸ਼ੁਰੂ ਕਰਨੀ ਚਾਹੀਦੀ ਆ। ਸਾਡੀ ਲੜਾਈ ਦਿੱਲੀ ਨਾਲ ਐਮਐਸਪੀ ਦੀ ਆ, ਜਿਹੜਾ ਤੇਰਾ ਨਵਾਂ ਖਰੜਾ ਉਹਨੂੰ ਲਾਗੂ ਕਰਨ ਦੀ ਆ। 18 ਮੰਗਾਂ 'ਚ ਬਹੁਤ ਸਾਰੀਆਂ ਮੰਗਾਂ ਨੇ, ਕਰਜ਼ੇ ਮਾਫੀ ਦੀ ਆ, ਆ ਜਿਹੜੀਆਂ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਆ। ਜੇ ਕੇਰਲਾ ਗਵਰਨਮੈਂਟ, ਜਿਹੜੀ ਇੱਕ ਸਟੇਟ ਦੀ ਗਵਰਨਮੈਂਟ ਆ, ਉਹ 23 ਫਸਲਾਂ ਤੇ ਐਮਐਸਪੀ ਦੇ ਸਕਦੀ ਆ ਤੇ ਪੰਜਾਬ ਦੀ ਪੰਜਾਂ ਫਸਲਾਂ ਤੇ ਕਿਉਂ ਨਹੀਂ ਦੇ ਸਕਦੀ? ਜਿਹਦੇ 'ਚ ਗੋਭੀ ਆ, ਮੂੰਗੀ ਆ, ਸੂਰਜਮੁਖੀ ਆ, ਆਲੂ ਆ, ਇਹਨਾਂ ਤੇ ਕਿਉਂ ਨਹੀਂ ਦੇਣੀ? ਉਹ ਲਈ ਅਸੀਂ ਇਹ ਸਮਝਦੇ ਆ ਦੁਬਾਰਾ ਗੱਲਬਾਤ ਸ਼ੁਰੂ ਕੀਤੀ ਜਾਵੇ, ਨਹੀਂ ਤਾਂ ਐਸਕੇਐਮ ਜਿਹੜਾ ਵੀ ਸੱਦਾ ਦੇਊਗਾ ਉਸ ਲੜਾਈ 'ਚ ਮੋਹਰੇ ਹੋ ਕੇ ਲੜਾਈ ਲੜਾਂਗੇ ਤੇ ਜਿੱਤਾਂਗੇ, ਲੜਦੇ ਰਹਾਂਗੇ। ਧੰਨਵਾਦ ਜੀ।
ਦੇ ਜਿੰਨੇ ਮੰਤਰੀ ਜਾਂ ਐਮਐਲਏ ਆ, ਉਹਨਾਂ ਦੇ ਮੂਹਰੇ ਧਰਨਿਆਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ, ਉਹਦੇ ਵਿੱਚ ਅਸੀਂ ਇੱਥੇ ਜਿਹੜੇ ਡਿਪਟੀ ਸਪੀਕਰ ਦੇ ਘਰ ਦੇ ਮੂਹਰੇ ਬੈਠੇ ਆ। ਸਾਡੀਆਂ ਮੰਗਾਂ ਉਹੀ ਆ, ਕਿਉਂਕਿ ਸੰਯੁਕਤ ਮੋਰਚੇ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਸੀਗੀ ਦਿੱਲੀ ਮੋਰਚੇ 'ਚ। ਉਸ ਤੋਂ ਬਾਅਦ ਸਾਡੀ ਮੰਗ ਇਹ ਆ ਕਿ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਜਿਹੜੀਆਂ, ਇੱਕ ਤਾਂ ਉਹ ਮੰਨੀਆਂ ਜਾਣ। ਸੀਐਮ ਪੰਜਾਬ ਦਾ ਜਿਹੜਾ ਜਦੋਂ ਤਾਂ ਹੱਥ ਜੋੜਦੇ ਆ ਇਹ ਵੋਟਾਂ ਲੈਣ ਨੂੰ, ਕਹਿੰਦੇ ਅਸੀਂ ਤੁਹਾਡੇ ਨੁਮਾਇੰਦੇ ਆ, ਉਹ ਕਿਸਾਨਾਂ ਦੀ ਮੀਟਿੰਗ ਦੇ ਵਿੱਚੋਂ ਉੱਠਣਾ ਬਹੁਤ ਮਾੜੀ ਗੱਲ ਆ, ਕਿਉਂਕਿ ਉਹ ਪੂਰੇ ਪੰਜਾਬ ਦੇ ਮੁੱਖ ਮੰਤਰੀ ਆ। ਇਸ ਕਰਕੇ ਸਾਡੀ ਮੰਗ ਇਹ ਆ ਭਈ 23 ਫਸਲਾਂ ਜਿੱਦਾਂ ਕੇਰਲਾ ਦੀ ਸਰਕਾਰ ਨੇ ਐਮਐਸਪੀ ਦਿੱਤੀ ਆ, ਉੱਦਾਂ ਪੰਜਾਬ 'ਚ ਵੀ ਲਾਗੂ ਕੀਤੀ ਜਾਵੇ ਤੇ ਜਿਹੜੇ ਦਿੱਲੀ ਮੋਰਚੇ ਦੇ ਵਿੱਚ ਕਿਸਾਨਾਂ ਦੇ ਟਰੈਕਟਰ ਉੱਤੇ ਉਹ ਰਿਲੀਜ਼ ਕੀਤੇ ਜਾਣ, ਉਹ ਕੇਸ ਜਿਹੜੇ ਆ ਕੀਤੇ ਉਹ ਸਾਡੇ ਕਿਸਾਨਾਂ ਦੇ ਉੱਤੇ, ਉਹ ਵੀ ਜਿਹੜੇ ਆ ਕੈਂਸਲ ਕੀਤੇ ਜਾਣ। ਤੇ ਅੱਜ ਜਿਹੜਾ ਆ ਅਸੀਂ ਇਹ ਆਸ ਕਰਦੇ ਆ ਵੀ ਦੇਖੋ, ਸੀਐਮ ਨੂੰ ਚਾਹੀਦਾ ਕਿਸਾਨਾਂ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਕਰਨੀ, ਉਹਨਾਂ ਦੀਆਂ ਜਿਹੜੀਆਂ ਇਹਨਾਂ ਦੇ ਅਧਿਕਾਰ ਖੇਤਰ 'ਚ ਮੰਗਾਂ ਮੰਨਣੀਆਂ ਚਾਹੀਦੀਆਂ। ਸਾਡੀ ਲੜਾਈ ਸੈਂਟਰ ਨਾਲ ਆ, ਕਿਉਂਕਿ ਜਿਹੜੀਆਂ ਕੁਛ ਮੰਗਾਂ ਕਾਫੀ ਜਿਹੜੀਆਂ ਉਹ ਸੈਂਟਰ ਨਾਲ ਆ। ਤੇ ਸੀਐਮ ਜਿਹੜਾ ਪੰਜਾਬ ਦਾ ਆ, ਜਿਹੜਾ ਕਹਿੰਦਾ ਮੈਂ ਪੰਜਾਬ ਕਿਸਾਨਾਂ ਦਾ ਮੁੰਡਾ ਆ, ਉਹਨੂੰ ਕਿਸਾਨ ਮੋਰਚੇ ਲੀਡਰਾਂ ਨੂੰ ਸੱਦ ਕੇ ਤੇ ਸਾਡੀਆਂ ਫੌਰੀ ਤੌਰ ਤੇ ਮੰਗਾਂ ਜਿਹੜੀਆਂ ਉਹ ਹੱਲ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਮਹਿੰਦਰ ਕੁਮਾਰ ਵੱਡੋਆਣ, ਸੀਟੂ ਦਾ ਵਾਈਸ ਪ੍ਰਧਾਨ ਪੰਜਾਬ।
ਅੱਜ ਜਿਹੜਾ ਧਰਨਾ ਲੱਗਾ, ਜਿਹੜੀ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਨੇ, ਉਹਦੇ ਖਿਲਾਫ ਕਿਸਾਨ ਜਥੇਬੰਦੀਆਂ ਨਾਲ ਮਜ਼ਦੂਰ ਜਥੇਬੰਦੀਆਂ ਨੇ ਇਕੱਠੇ ਹੋ ਕੇ ਅੱਜ ਪੰਜਾਬ ਦੇ ਐਮਐਲਏ ਮੰਤਰੀਆਂ ਦਾ ਘਿਰਾਓ ਕੀਤਾ। ਇਹਦੇ ਵਿੱਚ ਅੱਜ ਜੋ ਵੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜੀ ਇਹ ਕਹਿ ਕੇ ਆਈ ਸੀ ਵੀ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਾਂਗੇ, ਭ੍ਰਿਸ਼ਟਾਚਾਰ ਬੰਦ ਕਰਾਂਗੇ, ਨਸ਼ੇ ਬੰਦ ਕਰਾਂਗੇ, ਅੱਜ ਇਹ ਤਿੰਨੇ ਚੀਜ਼ਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਗਈਆਂ। ਦੂਜੀ ਗੱਲ ਅਗਲੀ ਇਹ ਆ, ਜਿਹੜਾ ਅੰਨਾ ਹਜ਼ਾਰਾ ਦਿੱਲੀ ਦੇ ਵਿੱਚ ਧਰਨੇ ਤੇ ਬੈਠਾ ਸੀ, ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਨਿਕਲੀ ਆ, ਅੱਜ ਉਹੀ ਪਾਰਟੀ ਧਰਨਿਆਂ ਦਾ ਵਿਰੋਧ ਕਰ ਰਹੀ ਆ। ਅੱਜ ਉਹੀ ਪਾਰਟੀ ਜਮਹੂਰੀਅਤ ਦਾ ਘਾਣ ਕਰ ਰਹੀ ਆ। ਜਿਹਦੇ ਰਾਜ ਦੇ ਅੰਦਰ, ਭਗਵੰਤ ਮਾਨ ਦੇ ਰਾਜ ਦੇ ਅੰਦਰ ਤਹਿਸੀਲਦਾਰ ਰਜਿਸਟਰੀਆਂ ਦਾ, ਮਾਲਿਆਂ ਦੀਆਂ ਰਜਿਸਟਰੀਆਂ ਦਾ 30-30 ਹਜ਼ਾਰ ਰੁਪਇਆ ਲੈਂਦਾ ਹੋਵੇ, ਜਿਹੜਾ ਥਾਣੇਦਾਰ ਰਾਜੀਨਾਮੇ ਦੇ ਪੈਸੇ ਲੈਂਦੇ ਹੋਣ ਤੇ ਮਹੀਨਾ ਬਾਅਦ ਇਹਨਾਂ ਐਮਐਲਏ ਨੂੰ ਪੈਸੇ ਦਿੰਦੇ ਹੋਣ, ਇਸ ਸਰਕਾਰ ਨੂੰ ਸ਼ਰਮ ਦਾ ਘਾਟਾ ਆਉਣਾ ਚਾਹੀਦਾ। ਅੱਜ ਚੋਣਾਂ ਹੋ ਜਾਣ, ਇਹ ਸਰਕਾਰ ਹਾਰੇਗੀ। ਮਜ਼ਦੂਰਾਂ ਦੇ ਵਿਰੋਧ 'ਚ ਜਿਹੜਾ ਮੋਦੀ ਨੇ 8 ਤੋਂ 12 ਘੰਟੇ ਦਾ ਕਾਨੂੰਨ ਪਾਸ ਕੀਤਾ ਸੀ, ਉਹਦੀ ਪਹਿਲ ਕਦਮੀ ਭਗਵੰਤ ਮਾਨ ਨੇ ਲਾਗੂ ਕਰਨ ਦੀ ਕੀਤੀ ਪੰਜਾਬ 'ਚ। ਮਜ਼ਦੂਰ ਜਥੇਬੰਦੀਆਂ ਲੜੀਆਂ, ਉਹ ਜਿਹੜਾ ਸੀਗਾ ਕਾਨੂੰਨ ਦਾ ਜਿਹੜਾ ਪਾਸ ਕੀਤਾ ਇਹਨਾਂ ਉਹਨੂੰ ਲਾਗੂ ਕਰਨ ਲਈ, ਉਹਨੂੰ ਚੱਕ ਕੇ ਰੱਦੀ ਦੀ ਟੋਕਰੀ 'ਚ ਮਜ਼ਦੂਰ ਜਥੇਬੰਦੀਆਂ ਨੇ ਭਗਵੰਤ ਮਾਨ ਦੇ ਬ੍ਰੇਕ ਲਾਤੀ, ਅਸੀਂ ਉਹਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦਿੱਤਾ। ਇਹ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਲੜੀਆਂ। ਅੱਜ ਜਿਹੜੀਆਂ ਜਥੇਬੰਦੀਆਂ, 32 ਜਥੇਬੰਦੀਆਂ ਕਿਸਾਨ ਜਿਹੜੀਆਂ ਲੜ ਰਹੀਆਂ, ਅੱਜ ਜਿਹੜੀ ਕਿਰਤੀ ਕਿਸਾਨ ਯੂਨੀਅਨ ਇੱਥੇ ਬੈਠੇ ਆ, ਜਮਹੂਰੀਅਤ ਕਿਸਾਨ ਸਭਾ, ਕੁੱਲ ਹਿੰਦ ਕਿਸਾਨ ਸਭਾ, CITU ਮਜ਼ਦੂਰਾਂ ਦੀ ਜਥੇਬੰਦੀ ਇਕੱਠੀਆਂ ਹੋ ਕੇ ਅਸੀਂ ਇਸ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹਾਂ, ਕਿਉਂਕਿ ਅਸੀਂ ਅੱਜ ਚੋਣਾਂ ਹੋ ਜਾਣ, ਇਹ ਸਰਕਾਰ ਜਾ ਰਹੀ ਆ। ਦਿੱਲੀ ਹਾਰ ਗਏ, ਪੰਜਾਬ ਹਾਰ ਜਾਣਾ। ਇਹਨੀ 1100 ਦਾ ਲਾਰਾ ਲਾਇਆ ਔਰਤਾਂ ਲਈ, ਇਹਨਾਂ ਨੇ ਹੋਰ ਪੈਨਸ਼ਨ ਦਾ ਵਾਧੇ ਦਾ ਲਾਰਾ ਲਾਇਆ, ਇੱਕ ਵੀ ਕੰਮ ਨਹੀਂ ਕੀਤਾ ਸਵਾਏ ਕਮੇਡੀ ਕਰਨ ਤੋਂ। ਚੁਟਕਲੇ ਸੁਣਾ ਰਿਹਾ। ਮੈਂ ਇੱਕ ਦੇਖ ਰਿਹਾ ਸੀਗਾ ਕੱਲ, ਉਹ ਭਗਵੰਤ ਮਾਨ ਕੀ ਕਹਿ ਰਿਹਾ, ਚੁਟਕਲੇ ਸੁਣਾ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਸ਼ਰਮ ਆਣੀ ਚਾਹੀਦੀ ਇਸ ਭਗਵੰਤ ਮਾਨ ਨੂੰ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਇਸ ਜਮਹੂਰੀਅਤ ਦੇ ਕਾਤਲ ਦੇ ਖਿਲਾਫ ਲੜਾਂਗੇ, ਇਹਨੂੰ ਗੱਲ ਕਰਨ ਲਈ ਮਜਬੂਰ ਕਰਾਂਗੇ ਤੇ ਮੰਗਾਂ ਬਣਾਵਾਂਗੇ। ਜਿਹੜੀ ਅਨਮੋਲ ਗਗਨ ਕਹਿੰਦੀ ਚੁਟਕੀਆਂ ਮਾਰਦੀ ਸੀ, ਸਾਰੀਆਂ ਫਸਲਾਂ ਤੇ ਛੱਡ ਦੇਵੇ ਕੈਪਟਨ, ਸਾਰੀਆਂ ਫਸਲਾਂ ਦਾ ਐਮਐਸਪੀ ਦਵਾਂਗੇ, ਕਿੱਥੇ ਗਈ ਐਮਐਸਪੀ? ਇਸ ਕਰਕੇ ਹੁਣ ਲੜਾਂਗੇ, ਇਹਨੂੰ ਗੋਲਡੀ ਭਾਰ ਕਰਾਂਗੇ। ਪ੍ਰਤਾਪ ਸਿੰਘ ਕੈਰੋਂ ਨੂੰ ਗੋਲਡੀ ਭਾਰ ਕੀਤਾ ਸੀ ਲੋਕਾਂ ਨੇ ਇਕੱਠੇ ਹੋ ਕੇ, ਤੇ ਇਹ ਕਿਹੜੀ ਬਾਗ ਦੀ ਮੂਲੀ ਆ, ਇਹਨੂੰ ਵੀ ਇੱਕ ਵਾਰੀ ਲੋਹੇ ਦੇ ਚਣੇ ਚੁਕਾ ਦਿਆਂਗੇ।
ਮੈਂ ਹਰਮੇਸ਼ ਸਿੰਘ ਢੇਸੀ, ਕਿਰਤੀ ਕਿਸਾਨ ਯੂਨੀਅਨ ਸੂਬਾ ਮੀਤ ਪ੍ਰਧਾਨ। ਅੱਜ ਦੇ ਜਿਹੜੇ ਪੰਜਾਬ 'ਚ ਧਰਨੇ ਆ, ਉਹ ਅਸੀਂ ਸਾਰੇ MLA, ਮੰਤਰੀਆਂ ਦੇ ਔਰ ਮੁੱਖ ਮੰਤਰੀ ਦੇ ਖੁਦ ਜਿਹੜਾ ਧੂਰੀ ਇਹਨਾਂ ਦਾ ਹੈੱਡ ਦਫ਼ਤਰ ਵਾ, ਉੱਥੇ ਲਾ ਰਹੇ ਹਾਂ ਸਾਰੇ ਸੰਯੁਕਤ ਮੋਰਚੇ ਵੱਲੋਂ, ਕਿਉਂਕਿ ਮੁੱਖ ਮੰਤਰੀ ਨੇ ਸਾਡੇ ਕਿਸਾਨ ਆਗੂਆਂ ਨੂੰ ਆਪਣੇ ਮੀਟਿੰਗ ਲਈ ਸੱਦ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਆ। ਤੇ ਦੂਜਾ ਜਿਹੜਾ ਸਾਡਾ 5 ਤਰੀਕ ਨੂੰ ਰੈਲੀ ਸੀਗੀ, ਉਹ 'ਚ ਬਹੁਤ ਸਾਰੇ ਕਿਸਾਨ ਆਗੂਆਂ ਨੂੰ ਜਾਂ ਗ੍ਰਿਫਤਾਰ ਕਰ ਲਿਆ ਜਾਂ ਘਰਾਂ 'ਚ ਜਿਹੜਾ ਨਜ਼ਰਬੰਦ ਕਰਤਾ, ਜਿਹ 'ਚ ਮੈਨੂੰ ਵੀ ਘਰ 'ਚ ਨਜ਼ਰਬੰਦ ਕੀਤਾ ਹੋਇਆ ਸੀਗਾ। ਸੋ ਇਸ ਕਰਕੇ ਅਸੀਂ ਸਾਰੇ ਪੰਜਾਬ 'ਚ ਇਹ ਧਰਨੇ ਦੇ ਰਹੇ ਹਾਂ।
ਕਹੋਗੇ ਅੱਜ ਦੇ ਪ੍ਰੋਟੈਸਟ ਬਾਰੇ?
ਅੱਜ ਸੰਯੁਕਤ ਮੋਰਚੇ ਦੀ ਕਾਲ ਹੈ। ਕਾਲ ਜਿਹੜੀ ਸਾਰੇ ਪੰਜਾਬ ਦੇ ਮੁੱਖ ਮੰਤਰੀ, ਮੰਤਰੀ, MLA ਇਹਨਾਂ ਦੇ ਘਿਰਾਓ ਕਰਨ ਦੀ ਹੈ। ਘਿਰਾਓ ਇਸ ਕਰਕੇ ਕਰਨਾ ਕਿਉਂਕਿ ਇਨ ਜਮਹੂਰੀਅਤ ਦਾ ਘਾਣ ਕੀਤਾ। ਲੋਕ ਆਪਣੀਆਂ ਮੰਗਾਂ ਲਈ ਪਹਿਲਾਂ ਮੀਟਿੰਗ ਕੀਤੀ ਮੁੱਖ ਮੰਤਰੀ ਨਾਲ, ਮੀਟਿੰਗ 'ਚੋਂ ਉੱਠ ਕੇ ਚਲਾ ਗਿਆ। ਉਹ ਤੋਂ ਬਾਅਦ ਧਰਨਾ ਲਾਣਾ ਸੀ ਚੰਡੀਗੜ੍ਹ, ਲੋਕਾਂ ਨੂੰ ਘਰਾਂ 'ਚ ਅਰੈਸਟ ਕਰ ਲਿਆ, ਲੋਕਾਂ ਨੂੰ ਸੰਘਰਸ਼ਾਂ 'ਚੋਂ ਚੱਕ ਲਿਆ। ਸਾਰੇ ਤਰੀਕੇ ਨਾਲ ਇਹਨੂੰ ਉਹ ਜਮਹੂਰੀਅਤ ਦਾ ਘਾਣ ਕੀਤਾ ਜਿਹੜਾ ਮੋਦੀ ਤੋਂ ਵੀ ਨਹੀਂ ਹੋਇਆ, ਕਿਉਂਕਿ ਇਹਨੂੰ ਪਤਾ ਹੈ ਇਹ ਉਹ ਤਾਪ ਨਹੀਂ ਝੱਲ ਸਕਦਾ। ਜਿਹੜਾ ਮੋਰਚਾ ਮੋਦੀ ਦੇ ਖਿਲਾਫ ਚੱਲਦਾ ਸੀ, ਉਹ ਕਿੰਨਾ ਲੰਬਾ ਸਮਾਂ ਚੱਲਿਆ। ਇਹਨਾਂ ਕਿਸਾਨਾਂ ਦੇ ਖਿਲਾਫ ਗਲਤ ਪ੍ਰਚਾਰ ਵੀ ਕੀਤਾ ਕਿ ਸੱਸ ਨੂੰਹ ਦੀ ਲੜਾਈ ਤੇ ਧਰਨਾ ਲਾਉਂਦੇ ਆ। ਤੁਸੀਂ ਦੱਸੋ, ਅਸੀਂ ਦੇਸ਼ ਨੂੰ ਭੁੱਖੇ ਵਿਅਕਤੀ ਦਾ ਢਿੱਡ ਭਰਨ ਲਈ ਲੜਾਈ ਲੜ ਰਹੇ ਹਾਂ ਤੇ ਉਹ ਕਿਸਾਨ ਬਚਣਾ ਚਾਹੀਦਾ ਜਿਹੜਾ ਦੇਸ਼ ਦਾ ਅੰਨਦਾਤਾ। ਬਾਰਡਰਾਂ ਤੇ ਫੌਜ ਦੀ ਰੱਖਿਆ ਦੀ ਗੱਲ ਕਰਦੇ ਹਾਂ ਅਸੀਂ, ਉਹ ਗੱਲ ਕਰਦੇ ਹਾਂ, ਉਹ ਨੂੰਹ ਸੱਸ ਦੀ ਗੱਲ ਕਰਦਾ। ਇਸ ਕਰਕੇ ਇਸ ਮੁੱਖ ਮੰਤਰੀ ਦੇ ਅੱਜ ਮੰਗ ਪੱਤਰ ਚਾਰਟ ਉਹੀ ਆ, ਪਰ ਅਸੀਂ ਕਿਤੇ ਮੰਗ ਪੱਤਰ ਨਹੀਂ ਦੇਣਾ। ਅੱਜ ਅਸੀਂ ਸਿਰਫ ਰੋਸ ਮਾਰਚ ਕਰਕੇ ਅਸੀਂ ਇਹ ਸਰਕਾਰ ਨੂੰ ਦੱਸਣਾ ਕਿ ਸੰਘਰਸ਼ ਜਿਹੜਾ ਕਿਸਾਨਾਂ ਦਾ, ਇਹ ਤੇਤੋਂ ਝੱਲਿਆ ਨਹੀਂ ਜਾਣਾ।